ਤੁਸੀਂ ਇੱਕ ਬੰਦੇ ਨੂੰ ਅਰੈਸਟ ਕਰਨ ਦੇ ਲਈ ਗਏ ਆ, ਬੰਦਾ ਘਰ ਦੇ ਵਿੱਚ ਮੌਜੂਦ ਆ, ਨਾ ਉਹ ਕਿਤੇ ਭੱਜਿਆ, ਨਾ ਕੀਤਾ, ਨਾ ਲੈਣਾ ਨਾ ਦੇਣਾ। ਤੁਸੀਂ ਜਿਹੜਾ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਪੁਲਿਸ ਲੈ ਕੇ ਗਏ, ਕਿਹੜੀ ਕਿਹੜੀ ਚੀਜ਼ ਦੀ ਦਹਿਸ਼ਤ ਪਾਉਣੀ ਚਾਹੁੰਦੇ ਸੀ ਤੁਸੀਂ? ਲੋਕਾਂ ਨੂੰ ਡਰਾਉਣਾ ਚਾਹੁੰਦੇ ਆ ਤੁਸੀਂ, ਧਮਕਾਉਣਾ ਚਾਹੁੰਦੇ ਆ ਤੁਸੀਂ, ਤਾਂ ਜੋ ਉਹ ਆਵਾਜ਼ਾਂ ਬੁਲੰਦ ਨਾ ਕਰ ਸਕਣ। ਇਹਦੇ ਨਾਲ ਇਹ ਪੰਜਾਬੀ ਆ, ਬੜੇ ਢੀਠ ਕਿਸਮ ਦੇ ਹੁੰਦੇ ਨੇ। ਕੇਜਰੀਵਾਲ ਸਾਹਿਬ, ਤੁਹਾਨੂੰ ਪਤਾ ਨਹੀਂ, ਜਿੱਦਣ ਤੁਹਾਡੀ ਗੋਡ ਨਹੀਂ ਲਵਾਈ ਸੀ ਨਾ, ਇਸੇ ਪੰਜਾਬੀ ਨੇ ਲਵਾਈ ਸੀ। ਇਹ ਮੇਨ ਮਸਲਾ ਜਿਹੜਾ ਉਹ Ego Hurt ਦਾ। ਜਿਵੇਂ ਪਹਿਲਾਂ ਲੋਕਾਂ ਦੇ ਗਲਾਂ 'ਚ ਬੈਨਰ ਪਵਾਏ ਸੀ, ਬਿਕਰਮਜੀਤ ਸਿੰਘ ਮਜੀਠੀਆ ਚਲਾਓ ਮੁਹਿੰਮ ਪੰਜਾਬ ਦੇ ਵਿੱਚ, ਲਾ ਕੇ ਕੇਜਰੀਵਾਲ ਦੀ ਫੋਟੋ, ਫਿਰ ਵੇਖਾਂਗੇ ਨਾ, ਫਿਰ ਮਾਂ ਦਾ ਦੁੱਧ ਪੀਤਾ ਤਾਂ ਕਰਕੇ ਵਿਖਾਓ।
ਕਿਉਂ ਲੋੜ ਪੈ ਗਈ ਜਿਹੜੀ ਕੱਲ ਗ੍ਰਿਫਤਾਰ ਕੀਤਾ ਹੈ, ਅੱਜ 7 ਦਿਨ ਦਾ ਰਿਮਾਂਡ ਹਾਸਲ ਕਰ ਲਿਆ ਹੈ, ਮਾਮਲੇ ਵੀ ਉੱਤੇ ਦਰਜ ਕਰ ਦਿੱਤੇ ਹੈ?
ਤੁਹਾਡੇ ਸਾਹਮਣੇ ਆ ਜੋ ਕੁਝ ਵੀ ਪੰਜਾਬ ਸਰਕਾਰ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਅੰਦਰ ਜਿਹੜੀਆਂ ਪੰਜਾਬ ਦੇ ਲੋਕਾਂ ਦੀ ਜਾਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਨ ਵਾਲੇ ਲੋਕਾਂ ਨੂੰ ਦਬਾ ਰਹੀ ਆ। bikramjit ਸਿੰਘ ਮਜੀਠੀਆ ਉਹ ਹਰ ਟਾਈਮ ਪੰਜਾਬ ਦੇ ਮੁੱਦਿਆਂ ਨੂੰ ਜਿਹੜਾ ਹੈਗਾ ਉਹ ਲਿਆ ਕੇ ਲੋਕਾਂ ਦੇ ਸਾਹਮਣੇ ਰੱਖਦੇ ਨੇ, ਸਰਕਾਰ ਦੇ ਸਾਹਮਣੇ ਰੱਖਦੇ ਨੇ। ਤੁਹਾਡੇ ਕਿਸ ਕਿਸ ਤਰੀਕੇ ਨਾਲ ਤੁਹਾਡੇ ਪੱਤਰਕਾਰਾਂ ਨੂੰ ਬੁਲਾ ਕੇ ਪੁਲਿਸ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਉਹ ਧਮਕਾਇਆ ਗਿਆ ਔਰ ਉਹਨਾਂ ਦੀ ਆਵਾਜ਼ ਜਿਹੜੀ ਹੈ ਬੰਦ ਕਰਦੇ, ਇਹ ਉਸੇ ਦੇ ਤਹਿਤ ਹੀ ਜਿਹੜਾ ਇਹ ਸਾਰਾ ਮਾਮਲਾ, ਕਿਉਂਕਿ ਸਰਕਾਰ ਦੀ ਸਭ ਤੋਂ ਵੱਡੀ ਗੱਲ ਆ ਅਰਵਿੰਦ ਕੇਜਰੀਵਾਲ ਦੀ ਔਰ ਭਗਵੰਤ ਮਾਨ ਦੀ ਜਿਹੜੀ Ego Hurt ਹੋਈ ਆ। ਜਿਹੜੇ ਕੇਸਾਂ ਦੇ ਵਿੱਚ ਲਿਆ ਕੇ ਬਿਕਰਮਜੀਤ ਸਿੰਘ ਮਜੀਠੀਆ ਜੀ ਨੂੰ ਅੱਜ ਫੇਰ ਇੱਕ ਪਰਚਾ ਪਾ ਕੇ ਉਹਨਾਂ ਨੇ ਜਿਹੜਾ ਜੇਲ੍ਹ ਦੇ ਵਿੱਚ ਡੱਕਿਆ, ਜਿਹੜਾ ਉਹਦਾ ਮੁੱਖ ਦੋਸ਼ੀ ਆ ਉਹਨਾਂ ਕੇਸਾਂ ਦਾ, ਉਹ ਤਾਂ ਸਜ਼ਾ ਭੁਗਤ ਕੇ ਵੀ ਬਾਹਰ ਆ ਗਿਆ। ਇਹ ਸਾਰੀਆਂ ਜਿਹੜੀਆਂ ਹੈਗੀਆਂ ਇਹ ਬੋਗਸ FIR ਹੈਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਤੁਹਾਡੇ ਸਾਹਮਣੇ ਰਿਜ਼ਲਟ ਜਿਹੜੇ ਉਹ ਇਹ ਖੋਖਲੀਆਂ ਹੀ ਸਾਬਤ ਹੋਣਗੀਆਂ।
ਇਸ ਮਾਮਲੇ ਨੂੰ ਦੇਖਦੇ ਕਿਉਂ ਕਿਹਾ ਜਾ ਰਿਹਾ ਸੀ ਕਿ ਯੁੱਧ ਨਸ਼ੇ ਵਿਰੁੱਧ ਨੂੰ ਲੈ ਕੇ ਜਿਹੜਾ ਮਾਮਲੇ ਦਰਜ ਕੀਤੇ ਗਏ ਹੈ, ਕਰੋੜਾਂ ਰੁਪਏ ਦੀ ਪ੍ਰਾਪਰਟੀ ਜਾਂ ਜਿਹੜੀਆਂ ਕੰਪਨੀਆਂ ਦੇ ਨਾਲ ਜਿਹੜਾ ਉਹਨਾਂ ਨੇ ਇਹ ਗੜਬੜੀ ਕੀਤੀ ਹੈ।
ਤੁਹਾਡਾ ਉਹ ਅਦਾਰਾ ਹੈਗਾ ਜਿਹੜਾ ਪੰਜਾਬ ਦੇ ਲੋਕਾਂ ਦੀ ਆਵਾਜ਼ ਆ ਜਿਹੜੀ ਉਹ ਸਰਕਾਰਾਂ ਤੱਕ ਲੈ ਕੇ ਜਾਂਦਾ। ਕੀ ਤੁਹਾਨੂੰ ਵੀ ਲੱਗਦਾ ਵੀ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਦੇ ਅੰਦਰ ਚੱਲ ਰਿਹਾ, ਨਸ਼ੇ ਤਾਂ ਉਸੇ ਤਰੀਕੇ ਨਾਲ ਹੀ ਚੱਲ ਰਹੇ ਆ? ਅੱਜ ਤੱਕ ਕਿਸੇ ਵੀ ਜਿਹੜਾ ਹੈਗਾ ਜਿਹੜੇ ਤੁਸੀਂ ਪ੍ਰਾਪਰਟੀਆਂ ਨੂੰ ਢਾਹ ਰਹੇ ਹੋ ਜਾਂ ਜਿਹੜਾ ਹੈਗਾ ਉਹਨਾਂ ਨੂੰ ਨਸ਼ਟ ਕਰ ਰਹੇ ਹੋ ਤੇ ਤੁਸੀਂ ਆਪਦੇ ਜਿਹੜੇ ਬੈਨਰ ਲਾ ਰਹੇ ਹੋ ਯੁੱਧ ਨਸ਼ੇ ਵਿਰੁੱਧ, ਉਹ ਤਾਂ ਪ੍ਰਾਪਰਟੀਆਂ ਸਾਰੀਆਂ ਜਿਹੜੀਆਂ ਇਨਲੀਗਲ ਜਗ੍ਹਾ ਦੇ ਉੱਤੇ ਬਣੀਆਂ ਹੋਈਆਂ, ਜਿਹੜੀਆਂ ਸਰਕਾਰ ਦੀਆਂ ਜ਼ਮੀਨਾਂ ਦੇ ਉੱਤੇ, ਤੁਸੀਂ ਉਹਨਾਂ ਦੇ ਕਬਜ਼ੇ ਛੁਡਾ ਰਹੇ ਹੋ ਔਰ ਪ੍ਰਚਾਰ ਕਰ ਰਹੇ ਹੋ ਤੁਸੀਂ ਜਿਹੜਾ ਹੈਗਾ ਯੁੱਧ ਨਸ਼ਿਆਂ ਵਿਰੁੱਧ।
ਵੀ ਜਿਹੜਾ ਇੱਥੇ 500, 550 ਕਰੋੜ ਦਾ ਜਿਹੜਾ ਹੈਗਾ ਜੀ ਉਹ ਰੈਕਟ ਨਿਕਲਿਆ ਜੀ, 29 ਮੋਬਾਈਲ ਨਿਕਲੇ ਜੀ, ਲੈਪਟਾਪ ਨਿਕਲੇ ਜੀ, ਉਹ ਨਿਕਲਿਆ, ਇਹ ਕੁਛ ਵੀ ਨਹੀਂ। ਉੱਥੇ ਸਿਰਫ ਤੇ ਸਿਰਫ ਇੱਕ 47 ਲੱਖ ਰੁਪਏ ਦੀ ਫਿਗਰ ਆ ਉਸ FIR ਦੇ ਪੈਰੇ ਦੇ ਅੰਦਰ। 47 ਲੱਖ ਰੁਪਏ ਦੀ ਕਹਿੰਦੇ ਤੁਸੀਂ ਇਹ ਜਿਹੜਾ ਆਪਦੀਆਂ RTI ਜਿਹੜੀਆਂ ਭਰੀਆਂ ਉਹਦੇ ਵਿੱਚ ਛਪਾਇਆ। ਜੇ ਰੋਮਾਣਾ ਸਾਹਿਬ ਤੁਸੀਂ ਕਿਤੇ ਲੋਨ ਕਰਾਇਆ ਹੋਊਗਾ ਤਾਂ ਲੋਨ ਨੂੰ ਤੁਸੀਂ ਆਪਦੀ ਜਿਹੜੀ ITR ਭਰਦੇ ਹੋ ਉਹਦੇ ਵਿੱਚ ਸ਼ੋਅ ਕਰ ਲਓਗੇ? ਲੋਨ ਤਾਂ ਸ਼ੋਅ ਹੀ ਨਹੀਂ ਹੁੰਦਾ ਉਹਦੇ 'ਚ।
D5 channel Punjabi ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗੁਰਜੀਤ ਸਿੰਘ ਰੋਮਾਣਾ। ਤਾਂ ਬੀਤੇ ਕੱਲ vigilance ਵੱਲੋਂ bikram majithia ਨੂੰ ਗ੍ਰਿਫਤਾਰ ਕੀਤਾ ਸੀਗਾ। ਅੱਜ ਉਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਹੈ ਤੇ 7 ਦਿਨ ਦਾ ਰਿਮਾਂਡ ਜਿਹੜਾ ਲਿਆ ਗਿਆ ਹੈ। ਤਾਂ ਇਸ ਮੁੱਦੇ ਤੇ ਲਗਾਤਾਰ ਜਿਹੜੀ ਚਰਚਾ ਚੱਲ ਰਹੀ ਹੈ, ਤਾਂ ਗੱਲਬਾਤ ਕਰਾਂਗੇ ਸ਼੍ਰੋਮਣੀ akali dal ਯੂਥ ਦੇ ਸਪੋਕਸਪਰਸਨ ਨੇ ਪੰਜਾਬ ਦੇ ਅਮਨ ਵੜਿੰਗ ਜੀ, ਉਹਨਾਂ ਦੇ ਨਾਲ। ਕੀ ਕਹਿਣਾ ਉਹਨਾਂ ਦਾ, ਕੀ ਕਾਰਨ ਹੈ, ਕਿਉਂ ਗ੍ਰਿਫਤਾਰ ਕੀਤਾ ਗਿਆ, ਵਾਕਈ ਕਿਤੇ ਨਾ ਕਿਤੇ ਜਿਹੜੇ ਆਰੋਪ ਜਿਹੜੇ ਲਗਾਏ ਜਾ ਰਹੇ ਨੇ ਉਹ ਸਹੀ ਹੈ ਜਾਂ ਗਲਤ ਹੈ? ਵੜਿੰਗ ਸਿੰਘ, ਸਭ ਤੋਂ ਪਹਿਲਾਂ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। D5 channel ਦੇਖਣ ਵਾਲੇ ਸਾਰੇ ਵੀਰਾਂ ਨੂੰ ਮੈਂ ਪਿਆਰ ਭਰੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਕਿਵੇਂ ਦੇਖਦੇ ਹੋ vigilance ਨੂੰ ਕਿਉਂ ਲੋੜ ਪੈ ਗਈ ਜਿਹੜੀ ਕੱਲ ਗ੍ਰਿਫਤਾਰ ਕੀਤਾ ਹੈ, ਅੱਜ 7 ਦਿਨ ਦਾ ਰਿਮਾਂਡ ਹਾਸਲ ਕਰ ਲਿਆ ਹੈ, ਮਾਮਲੇ ਵੀ ਉੱਤੇ ਦਰਜ ਕਰ ਦਿੱਤੇ ਹੈ?
ਹਾਂ, ਤੁਹਾਡੇ ਸਾਹਮਣੇ ਆ ਜੋ ਕੁਝ ਵੀ ਪੰਜਾਬ ਸਰਕਾਰ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਅੰਦਰ ਜਿਹੜੀਆਂ ਪੰਜਾਬ ਦੇ ਲੋਕਾਂ ਦੀ ਜਾਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਨ ਵਾਲੇ ਲੋਕਾਂ ਨੂੰ ਦਬਾ ਰਹੀ ਆ। bikramjit ਸਿੰਘ majithia ਉਹ ਹਰ ਟਾਈਮ ਪੰਜਾਬ ਦੇ ਮੁੱਦਿਆਂ ਨੂੰ ਜਿਹੜਾ ਹੈਗਾ ਉਹ ਲਿਆ ਕੇ ਲੋਕਾਂ ਦੇ ਸਾਹਮਣੇ ਰੱਖਦੇ ਨੇ, ਸਰਕਾਰ ਦੇ ਸਾਹਮਣੇ ਰੱਖਦੇ ਨੇ ਔਰ ਸਰਕਾਰ ਦੀਆਂ ਨਲਾਇਕੀਆਂ ਜਿਹੜੀਆਂ ਮਾੜੀਆਂ ਕਰਤੂਤਾਂ ਉਹ ਵੀ ਜੱਗ ਜ਼ਾਹਰ ਕਰ ਰਹੇ ਨੇ। ਚਾਹੇ ਬਿਕਰਮਜੀਤ ਮਜੀਠੀਆ ਹੋਣ, ਸੁਖਪਾਲ ਖਹਿਰਾ ਹੋਣ, ਜਾਂ ਤੁਹਾਡਾ ਆਪਦੇ ਹੀ ਖੁਦ ਦੇ ਅਦਾਰੇ ਆ ਤੁਹਾਡੇ ਕਿਸ ਤਰੀਕੇ ਨਾਲ ਤੁਹਾਡੇ ਪੱਤਰਕਾਰਾਂ ਨੂੰ ਬੁਲਾ ਕੇ ਪੁਲਿਸ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਉਹ ਧਮਕਾਇਆ ਗਿਆ ਔਰ ਉਹਨਾਂ ਦੀ ਆਵਾਜ਼ ਜਿਹੜੀ ਹੈ ਬੰਦ ਕਰਦੇ। ਇਹ ਉਸੇ ਦੇ ਤਹਿਤ ਹੀ ਜਿਹੜਾ ਇਹ ਸਾਰਾ ਮਾਮਲਾ, ਕਿਉਂਕਿ ਸਰਕਾਰ ਦੀ ਸਭ ਤੋਂ ਵੱਡੀ ਗੱਲ ਆ ਅਰਵਿੰਦ ਕੇਜਰੀਵਾਲ ਦੀ ਔਰ ਭਗਵੰਤ ਮਾਨ ਦੀ ਜਿਹੜੀ Ego Hurt ਹੋਈ ਆ ਇਹਨਾਂ ਚੀਜ਼ਾਂ ਦੇ ਨਾਲ। ਜਿਹੜੇ ਕੇਸਾਂ ਦੇ ਵਿੱਚ ਲਿਆ ਕੇ bikramjit ਸਿੰਘ majithia ਜੀ ਨੂੰ ਅੱਜ ਫੇਰ ਇੱਕ ਪਰਚਾ ਪਾ ਕੇ ਉਹਨਾਂ ਨੇ ਜਿਹੜਾ ਜੇਲ੍ਹ ਦੇ ਵਿੱਚ ਡੱਕਿਆ, ਜਿਹੜਾ ਉਹਦਾ ਮੁੱਖ ਦੋਸ਼ੀ ਆ ਉਹਨਾਂ ਕੇਸਾਂ ਦਾ, ਉਹ ਤਾਂ ਸਜ਼ਾ ਭੁਗਤ ਕੇ ਵੀ ਬਾਹਰ ਆ ਗਿਆ। ਇਹ ਅਜੇ ਆਪਦੀਆਂ ਸਿੱਟਾਂ ਦੇ ਵਿੱਚ ਹੀ। ਤੁਸੀਂ ਸਿੱਟਾਂ ਦਾ ਰਿਜ਼ਲਟ ਤਾਂ ਦਿਓ ਕੋਈ। ਤੁਸੀਂ ਸੁਪਰੀਮ ਕੋਰਟ ਦੇ ਫੈਸਲਿਆਂ ਨੂੰ ਤੁਸੀਂ ਚੈਲੰਜ ਕਰ ਰਹੇ ਹੋ ਪੰਜਾਬ ਸਰਕਾਰ। ਕੀ ਪੰਜਾਬ ਸਰਕਾਰ ਆ ਜਾਂ ਜਿਹੜੇ ਹੈਗੇ ਆ ਇੱਥੋਂ ਦੇ ਪੁਲਿਸ ਅਧਿਕਾਰੀ ਆ ਸੁਪਰੀਮ ਕੋਰਟ ਤੋਂ ਉੱਪਰ ਹੋ ਗਏ ਨੇ? ਇਹ ਸਾਰੀਆਂ ਜਿਹੜੀਆਂ ਹੈਗੀਆਂ ਇਹ ਬੋਗਸ FIR ਹੈਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਤੁਹਾਡੇ ਸਾਹਮਣੇ ਰਿਜ਼ਲਟ ਜਿਹੜੇ ਉਹ ਇਹ ਖੋਖਲੀਆਂ ਹੀ ਸਾਬਤ ਹੋਣਗੀਆਂ।
ਇਸ ਮਾਮਲੇ ਨੂੰ ਦੇਖਦੇ ਕੀ ਹੋ? ਕਿਹਾ ਜਾ ਰਿਹਾ ਸੀ ਕਿ ਯੁੱਧ ਨਸ਼ੇ ਵਿਰੁੱਧ ਨੂੰ ਲੈ ਕੇ ਜਿਹੜਾ ਮਾਮਲੇ ਦਰਜ ਕੀਤੇ ਗਏ ਹੈ, ਕਰੋੜਾਂ ਰੁਪਏ ਦੀ ਪ੍ਰਾਪਰਟੀਜ਼ਾਂ ਜਿਹੜੀਆਂ ਕੰਪਨੀਆਂ ਦੇ ਨਾਲ ਜਿਹੜਾ ਉਹਨਾਂ ਨੇ ਇਹ ਗੜਬੜੀ ਕੀਤੀ ਹੈ, ਤੁਸੀਂ ਕਿਵੇਂ ਦੇਖਦੇ ਹੋ? ਕਿਹੜਾ ਮਾਮਲਾ ਦਰਜ ਹੋਇਆ ਹੈ? ਕਿਹੜੇ ਮਾਮਲੇ ਤੇ ਜਿਹੜੀ ਕਾਰਵਾਈ ਚੱਲ ਰਹੀ ਹੈ?
ਤੁਹਾਨੂੰ ਕੀ ਲੱਗਦਾ ਹੈ ਯੁੱਧ ਜਿਹੜਾ ਨਸ਼ਿਆਂ ਵਿਰੁੱਧ ਚੱਲ ਰਿਹਾ ਪੰਜਾਬ ਦੇ ਅੰਦਰ? ਲੱਗਦਾ ਹੈ ਤੁਹਾਨੂੰ? ਤੁਸੀਂ ਸਾਰਾ ਦਿਨ ਫੀਲਡ ਦੇ ਵਿੱਚ ਰਹਿੰਦੇ ਹੋ, ਪੱਤਰਕਾਰਤਾ ਤੋਂ ਜਿਹੜਾ ਹੈਗਾ ਤੁਹਾਡਾ ਪੇਸ਼ਾ ਹੈਗਾ, ਤੁਹਾਡਾ ਉਹ ਅਦਾਰਾ ਹੈਗਾ ਜਿਹੜਾ ਪੰਜਾਬ ਦੇ ਲੋਕਾਂ ਦੀ ਆਵਾਜ਼ ਆ ਜਿਹੜੀ ਉਹ ਸਰਕਾਰਾਂ ਤੱਕ ਲੈ ਕੇ ਜਾਂਦਾ। ਕੀ ਤੁਹਾਨੂੰ ਵੀ ਲੱਗਦਾ ਵੀ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਦੇ ਅੰਦਰ ਚੱਲ ਰਿਹਾ, ਨਸ਼ੇ ਤਾਂ ਉਸੇ ਤਰੀਕੇ ਨਾਲ ਹੀ ਚੱਲ ਰਹੇ ਆ? ਅੱਜ ਤੱਕ ਕਿਸੇ ਵੀ ਜਿਹੜਾ ਹੈਗਾ ਜਿਹੜੇ ਤੁਸੀਂ ਪ੍ਰਾਪਰਟੀਆਂ ਨੂੰ ਢਾਹ ਰਹੇ ਹੋ ਜਾਂ ਜਿਹੜਾ ਹੈਗਾ ਉਹਨਾਂ ਨੂੰ ਨਸ਼ਟ ਕਰ ਰਹੇ ਹੋ ਤੇ ਤੁਸੀਂ ਆਪਦੇ ਜਿਹੜੇ ਬੈਨਰ ਲਾ ਰਹੇ ਹੋ ਯੁੱਧ ਨਸ਼ੇ ਵਿਰੁੱਧ, ਉਹ ਤਾਂ ਪ੍ਰਾਪਰਟੀਆਂ ਸਾਰੀਆਂ ਜਿਹੜੀਆਂ ਇਨਲੀਗਲ ਜਗ੍ਹਾ ਦੇ ਉੱਤੇ ਬਣੀਆਂ ਹੋਈਆਂ, ਜਿਹੜੀਆਂ ਸਰਕਾਰ ਦੀਆਂ ਜ਼ਮੀਨਾਂ ਦੇ ਉੱਤੇ, ਤੁਸੀਂ ਉਹਨਾਂ ਦੇ ਕਬਜ਼ੇ ਛੁਡਾ ਰਹੇ ਹੋ ਔਰ ਪ੍ਰਚਾਰ ਕਰ ਰਹੇ ਹੋ ਤੁਸੀਂ ਜਿਹੜਾ ਹੈਗਾ ਯੁੱਧ ਨਸ਼ਿਆਂ ਵਿਰੁੱਧ। ਇਸੇ ਤਰੀਕੇ ਨਾਲ ਜਿਹੜੀ ਇਹ ਚੀਜ਼ ਆ, ਇਹ ਜਿਹੜੀ ਕਾਰਵਾਈ ਕੀਤੀ ਗਈ ਆ, ਇਹਨੂੰ ਨਾਮ ਦਿੱਤਾ ਗਿਆ ਯੁੱਧ ਨਸ਼ਿਆਂ ਵਿਰੁੱਧ, ਪਰ FIR 'ਚ ਤਾਂ ਤੁਹਾਡਾ ਹੈਗਾ ਵੀ ਤੁਸੀਂ ਆਮਦਨ ਤੋਂ ਵੱਧ ਜਾਇਦਾਦ ਦੀ, ਉੱਥੇ ਤੁਹਾਡਾ ਯੁੱਧ ਨਸ਼ਿਆਂ ਵਿਰੁੱਧ ਕਿੱਧਰ ਗਿਆ? ਤੁਸੀਂ ਕੋਰਟ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਦਾ ਲੈ ਕੇ ਪਰਚਾ ਉੱਥੇ ਪਾ ਕੇ, ਡਰੱਗਜ਼ ਮਨੀ ਦਾ ਜਾਂ ਡਰੱਗਜ਼ ਦਾ ਪਰਚਾ ਪਾ ਕੇ ਲੈ ਕੇ ਜਾਂਦੇ ਤਾਂ ਫਿਰ ਤਾਂ ਲੋਕ ਵੀ ਵੇਂਹਦੇ। ਤੁਸੀਂ ਉੱਥੇ ਕਰ ਰਹੇ ਹੋ ਪਰਚਾ ਜਿਹੜਾ ਦਰਜ, ਤੁਸੀਂ FIR ਪੜ੍ਹ ਲਿਓ ਜੇ, ਉਹਦੇ ਜਿਹੜਾ ਹੈਗਾ ਦੂਸਰੇ ਨੰਬਰ ਪੈਰੇ ਦੇ ਉੱਪਰ ਇਹ ਸਪਸ਼ਟ ਕੀਤਾ ਗਿਆ ਹੋਇਆ ਵੀ ਜਿਹੜਾ ਇੱਥੇ 500 550 ਕਰੋੜ ਦਾ ਜਿਹੜਾ ਹੈਗਾ ਜੀ ਉਹ ਰੈਕਟ ਨਿਕਲਿਆ ਜੀ, 29 ਮੋਬਾਈਲ ਨਿਕਲੇ ਜੀ, ਲੈਪਟਾਪ ਨਿਕਲੇ ਜੀ, ਉਹ ਨਿਕਲਿਆ, ਇਹ ਕੁਛ ਵੀ ਨਹੀਂ। ਉੱਥੇ ਸਿਰਫ ਤੇ ਸਿਰਫ ਇੱਕ 47 ਲੱਖ ਰੁਪਏ ਦੀ ਫਿਗਰ ਆ ਉਸ FIR ਦੇ ਪੈਰੇ ਦੇ ਅੰਦਰ। ਉਹ ਤੁਸੀਂ FIR ਕਢਾ ਕੇ ਤੁਸੀਂ ਪੜ੍ਹ ਵੀ ਸਕਦੇ ਹੋ, 2 ਨੰਬਰ ਪੈਰੇ ਦੇ ਉੱਪਰ 47 ਲੱਖ ਰੁਪਏ ਦੀ ਕਹਿੰਦੇ ਤੁਸੀਂ ਇਹ ਜਿਹੜਾ ਆਪਦੀਆਂ RTI ਜਿਹੜੀਆਂ ਭਰੀਆਂ ਉਹਦੇ ਵਿੱਚ ਛਪਾਇਆ। ਜੇ ਰੋਮਾਣਾ ਸਾਹਿਬ ਤੁਸੀਂ ਕਿਤੇ ਲੋਨ ਕਰਾਇਆ ਹੋਊਗਾ ਤਾਂ ਲੋਨ ਨੂੰ ਤੁਸੀਂ ਆਪਦੀ ਜਿਹੜੀ ITR ਭਰਦੇ ਹੋ ਉਹਦੇ ਵਿੱਚ ਸ਼ੋਅ ਕਰ ਲਓਗੇ? ਲੋਨ ਤਾਂ ਸ਼ੋਅ ਹੀ ਨਹੀਂ ਹੁੰਦਾ ਉਹਦੇ 'ਚ। ਉਹ 47 ਲੱਖ ਦੀ ਫਿਗਰ ਆ ਜਿਹੜੀ ਉਹ bikramjit ਸਿੰਘ ਮਜੀਠੀਆ ਦੀ ਲੋਨ ਦੀ ਫਿਗਰ ਆ। ਇੱਕ ਇਹ ਸਿਰਫ ਸਾਰਾ ਕੁਝ ਹੀ ਬੋਗਸ ਆ। ਇਹ
540 ਕਰੋੜ ਦੀ ਗੜਬੜੀ ਸਾਹਮਣੇ ਆ ਰਹੀ ਹੈ। ਤੁਸੀਂ ਮੰਤਰੀਆਂ ਦੇ ਬਿਆਨ ਵੀ ਸੁਣੇ ਹੋਣੇ ਆ, ਕੁਲਦੀਪ ਧਾਲੀਵਾਲ ਦਾ ਬਿਆਨ ਸਾਹਮਣੇ ਆਇਆ, ਉਹ ਆਂਹਦੇ ਵੀ ਉਹ ਕਿੱਥੋਂ ਆਇਆ 540 ਕਰੋੜ, ਕਿੱਥੋਂ ਆਇਆ, ਕਿੱਥੋਂ ਇਹ ਕੀਤੀ ਹੈ? ਉਹਨਾਂ ਦਾ ਇਹੀ ਮਕਸਦ ਹੈ, ਇਹਦੇ ਪਿੱਛੇ ਜਿਹੜਾ ਨਸ਼ੇ ਦੀ ਗੱਲ ਹੀ ਕਹੀ ਜਾ ਰਹੀ ਹੈ, ਵੱਡੇ ਤਸਕਰਾਂ ਦੇ ਨਾਲ ਮੇਲ ਜੋਲ ਸੀਗਾ ਇਹਦਾ, ਤਾਂ ਹੀ ਜਿਹੜੇ ਇੰਨੇ ਪੈਸੇ ਬਣਾਏ ਨੇ।
ਸਾਬਤ ਕਰੋ ਤੁਸੀਂ। ਇੱਕ ਮੈਂ ਕਹਿ ਦਾਂ ਵੀ ਰੋਮਾਣਾ ਸਾਹਿਬ ਜੀ ਤੁਸੀਂ ਆਹ ਫਲਾਨੀ ਦੁਕਾਨ ਤੋਂ ਜਾ ਕੇ ਫਲਾਨੀ ਚੀਜ਼ ਚੋਰੀ ਕਰ ਲਿਆਂਦੀ, ਮੇਰੇ ਕਹਿਣ ਨਾਲ ਤਾਂ ਕੁਝ ਨਹੀਂ ਹੋਣਾ ਨਾ। ਉਹਨੂੰ ਮੈਂ ਸਾਬਤ ਕਰੂੰਗਾ, ਕਿਸੇ ਚੀਜ਼ ਨੂੰ ਸਾਬਤ ਕਰੂੰਗਾ ਤਾਂ ਫਿਰ ਇਹ ਸਾਬਤ ਕਰਕੇ ਦੇਖੋ।
ਮੰਤਰੀ ਬਲਵੀਰ ਸਿੰਘ ਨੇ ਕਹਿਤਾ ਹੈ ਕਿ ਜੜ੍ਹਾਂ ਤੱਕ ਪਹੁੰਚਾਂਗੇ, ਸਾਰਾ ਕੁਝ ਕੱਢ ਕੇ ਲਿਆਵਾਂਗੇ ਬਾਹਰ।
ਉਹ ਤੁਹਾਡੀਆਂ ਆਪਦੀਆਂ ਹੀ ਜੜ੍ਹਾਂ ਪੱਟੀਆਂ ਪਈਆਂ, ਜੜ੍ਹਾਂ ਤੱਕ ਤੁਸੀਂ ਕੀ ਪਹੁੰਚਣਾ? ਤੁਸੀਂ ਕੀ ਵਾਅਦੇ ਲੋਕਾਂ ਨਾਲ ਕਰਕੇ ਆਏ ਸੀ ਤੇ ਅੱਜ ਤੁਸੀਂ ਪੰਜਾਬ ਦੇ ਅੰਦਰ ਤੇ ਪੰਜਾਬ ਦੇ ਲੋਕਾਂ ਨਾਲ ਕੀ ਕਰ ਰਹੇ ਹੋ?
ਇਹ ਜਿਹੜੇ ਮੰਤਰੀ ਆ, ਤੁਸੀਂ ਉਹ ਟਮਾਟਰ ਮੰਤਰੀ ਆ ਤੁਹਾਡਾ ਜਿਹੜਾ, ਉਹ ਜੋ ਮਨ ਚਾਹੁੰਦੇ ਆ ਉਹ ਬੋਲੀ ਜਾਂਦੇ ਆ, ਪਰ ਇਹਦੇ ਰਿਜ਼ਲਟ ਆ ਜਿਹੜੇ ਉਹ ਜ਼ੀਰੋ ਨਿਕਲਣੇ ਨੇ। ਇਹਨਾਂ ਦਾ ਮੰਤਰੀ ਖੁਦ, ਜਿਹਨੂੰ ਇਹਨਾਂ ਨੇ ਆਪ ਪਰਚਾ ਦੇ ਕੇ ਅੰਦਰ ਦਿੱਤਾ ਸੀ, ਉਹ ਸਿੰਗਲਾ ਸਾਹਿਬ, ਅੱਜ ਉਹ ਮੁੱਖ ਮੰਤਰੀ ਦੇ ਨਾਲ ਬਹਿੰਦਾ। ਉਦੋਂ ਉਹ ਚੋਰ ਸੀ, ਅੱਜ ਸਾਧ ਆ। ਪਰਚਾ ਵੀ ਉੱਤੇ ਹੋਇਆ, ਉਹ ਜੇਲ੍ਹ ਵੀ ਗਿਆ, ਉਹਦੇ ਮੰਤਰੀ ਪਦ ਤੋਂ ਵੀ ਉਹਨੂੰ ਲਾਹਿਆ, ਠੀਕ ਹੈ। ਉਹਨੂੰ ਸਜ਼ਾ ਕੀ ਦਿੱਤੀ ਤੁਸੀਂ? ਕਿਹੜੀ ਕਰਪਸ਼ਨ ਉਹਦੀ ਸਾਹਮਣੇ ਆਈ ਦੱਸੋ? ਫੌਜਾ ਸਿੰਘ ਸ਼ਰਾਰੀ ਆ ਜਿਹੜਾ ਸ਼ਰੇਆਮ ਜਿਹੜਾ ਹੈਗਾ ਉਹ ਕਰਪਸ਼ਨ ਕਰਦਾ, ਤੁਹਾਨੂੰ ਪਤਾ, ਤੁਹਾਡੀ ਸਰਕਾਰ ਨੂੰ ਪਤਾ, ਠੀਕ ਹੈ। ਉਹਦੇ ਉੱਤੇ ਕੀ ਕਾਰਵਾਈਆਂ ਕੀਤੀਆਂ? ਇਹ ਸਿਰਫ ਬੋਗਸ ਆ। ਮੈਂ ਤੁਹਾਨੂੰ ਦੱਸਦਾ, ਇਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਮਜੀਠੀਆ ਸਾਹਿਬ ਦੀ ਜਿਹੜੀ ਬੇਲ ਨਾ ਉਹਨੂੰ ਕੈਂਸਲ ਕਰਨ ਦੇ ਲਈ ਐਪਲੀਕੇਸ਼ਨ ਪਾਈ ਸੀ ਔਰ ਸੁਪਰੀਮ ਕੋਰਟ ਨੇ ਇਹਨਾਂ ਨੂੰ ਜਿਹੜਾ ਹੈਗਾ 2 ਦਿਨ ਦਾ ਟਾਈਮ ਦਿੱਤਾ ਸੀ।
ਜਿਹੜਾ ਪੁਰਾਣਾ ਪਰਚਾ ਦਰਜ ਚੱਲ
ਪੁਰਾਣਾ ਪਰਚਾ ਦਰਜ ਸੀ ਜਿਹਦੇ ਉੱਤੇ ਬੇਲ ਦੇ ਉੱਪਰ ਆਏ ਨੇ। ਇਹਨਾਂ ਨੇ ਸੁਪਰੀਮ ਕੋਰਟ ਨੇ ਇਹਨਾਂ ਨੂੰ ਕਿਹਾ ਤੁਹਾਡੇ ਕੋਲੇ 2 ਦਿਨ ਦਾ ਟਾਈਮ ਆ, 2 ਦਿਨ ਦੇ ਅੰਦਰ ਅੰਦਰ ਤੁਸੀਂ ਉਹ ਰਿਪੋਰਟ ਨੂੰ ਫਾਈਨਲ ਕਰੋ ਸਿੱਟ ਦੀ ਨੂੰ, ਠੀਕ ਆ। ਇਹਨਾਂ ਨੇ ਐਪਲੀਕੇਸ਼ਨ ਲਾਈ ਸੀ ਜਿਹੜੀ ਇਹਦੀ ਬੇਲ ਕੈਂਸਲ ਕੀਤੀ ਜਾਵੇ, ਬਟ ਕੀ ਹੋਇਆ ਬਈ ਸੁਪਰੀਮ ਕੋਰਟ ਨੇ ਬੇਲ ਕੈਂਸਲ ਨਹੀਂ ਕੀਤੀ। ਉਸੇ ਚੀਜ਼ ਨੂੰ ਆਧਾਰ ਬਣਾ ਕੇ ਇਹਨਾਂ ਨੇ ਨਵਾਂ ਪਰਚਾ ਦੇ ਦਿੱਤਾ ਜੀ। ਇਹ ਜਿਹੜਾ ਪਰਚਾ ਹੋਇਆ ਉਹੀ ਐਪਲੀਕੇਸ਼ਨ ਇਹਨਾਂ ਨੇ ਚੱਕ ਕੇ ਐਸ ਡੀ ਪਰਚੇ ਦੇ ਵਿੱਚ ਲਾ ਦਿੱਤੀ। ਇਹ ਜਿਹੜੀਆਂ ਚੀਜ਼ਾਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਸਾਹਮਣੇ ਆ ਜਾਣੀਆਂ। 7 ਦਿਨ ਦਾ ਰਿਮਾਂਡ ਆ, ਠੀਕ ਆ, ਕੋਰਟ ਦਾ ਪ੍ਰੋਸੀਜਰ ਆ, ਉਹ ਹਰੇਕ ਬੰਦਾ ਫੋਲੋ ਕਰੂਗਾ ਉਸ ਚੀਜ਼ ਨੂੰ। ਪਰ ਜਿਹੜਾ ਹੈਗਾ ਇਹ ਉਸੇ ਤਰੀਕੇ ਨਾਲ ਜਿਵੇਂ ਪਹਿਲਾਂ ਵਾਲੀਆਂ ਕਾਰਵਾਈਆਂ ਫੇਕ ਨਿਕਲੀਆਂ, ਇਹ ਵੀ ਪਰਚਾ ਜਿਹੜਾ ਉਸੇ ਤਰੀਕੇ ਨਾਲ ਇਹ ਕੈਂਸਲ ਸਰਕਾਰ ਨੂੰ ਕਰਨਾ ਪੈਣਾ।
ਨਹੀਂ, ਜਿਹੜੇ ਸਰਕਾਰੀ ਵਕੀਲ ਹੈ ਉਹਨਾਂ ਦੇ ਬਿਆਨ ਤੁਸੀਂ ਸੁਣੇ ਹੋਣੇ ਆ, ਉਹਨਾਂ ਨੇ ਵੀ ਕਿਹਾ ਹੈ ਕਿ ਵਾਕਈ ਜਿਹੜੀਆਂ ਹੈਗੀਆਂ ਗੜਬੜੀਆਂ ਜ਼ਰੂਰ ਆਈਆਂ ਸਾਹਮਣੇ, ਇਹ ਜਿਹੜੇ ਭੇਦ ਆ ਨਿਕਲ ਕੇ ਸਾਹਮਣੇ ਆਏ ਆ। ਜਿਵੇਂ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜਿਹੜੇ ਅਧਿਕਾਰੀ ਉੱਥੇ ਪਹੁੰਚੇ ਸੀ ਉਹਨਾਂ ਨੂੰ ਵੀ ਧਮਕੀਆਂ ਦਿੱਤੀਆਂ ਮਜੀਠੀਏ ਨੇ, ਉਹ ਵੀ ਉਹਨਾਂ ਨੇ ਮਾਨਯੋਗ ਅਦਾਲਤ ਦੇ ਵਿੱਚ ਰੱਖੀ ਗੱਲ।
ਰੋਮਾਣਾ ਸਾਹਿਬ, ਤੁਹਾਡੇ ਚੈਨਲ ਦੇ ਜ਼ਰੀਏ ਮੈਂ ਪਬਲਿਕ ਨੂੰ ਵੀ, ਪੰਜਾਬ ਦੇ ਲੋਕਾਂ ਨੂੰ ਵੀ ਕਿਸ ਤਰੀਕੇ ਨਾਲ ਇਹ ਝੂਠ ਬੋਲਦੇ ਨੇ। ਕੀ ਤੁਹਾਨੂੰ ਪਤਾ ਵੀ ਜਿਹੜਾ ਆ ਪਰਚਾ ਦਰਜ ਹੋਇਆ ਇਹਦੇ ਕੇਸ ਨੂੰ ਕੌਣ ਲੜ ਰਿਹਾ? ਸਰਕਾਰ ਦੀ ਤਰਫੋਂ ਤੁਸੀਂ ਇੰਨੀਆਂ ਇੰਨੀਆਂ ਤਨਖਾਹਾਂ ਵਕੀਲਾਂ ਨੂੰ ਦੇ ਰਹੇ ਹੋ, ਠੀਕ ਆ। ਤੁਹਾਡੇ ਜਿਹੜੇ ਸਰਕਾਰੀ ਵਕੀਲ ਆ ਉਹ ਤਾਂ ਕੇਸ ਹੀ ਨਹੀਂ ਲੜ ਰਹੇ। ਇਹ ਤੁਸੀਂ ਹਾਇਰ ਕੀਤੇ ਆ ਵਕੀਲ, ਵੱਧ ਪੈਸੇ ਦੇ ਕੇ ਫੰਡਿੰਗ ਕਰਕੇ ਵਕੀਲ ਤੁਸੀਂ ਹਾਇਰ ਕੀਤੇ। ਨੰਬਰ 2 ਤੇ ਜਿੰਨੇ ਵੀ ਡੀਐਸਪੀ ਕੱਲ੍ਹ ਉੱਥੇ ਗਏ bikramjit ਸਿੰਘ ਮਜੀਠੀਆ ਨੂੰ, ਉਹ ਤੁਸੀਂ ਪਤਾ ਕਰ ਲਿਓ ਜੇ, ਸਭ ਨੂੰ ਨੋਟਿਸ ਜਾਰੀ ਹੋ ਗਏ ਨੇ ਸਰਕਾਰ ਵੱਲੋਂ ਵੀ ਤੁਸੀਂ bikramjit ਸਿੰਘ ਮਜੀਠੀਆ ਨੂੰ ਵੀਡੀਓ ਬਣਾਉਣ ਕਿਉਂ ਦਿੱਤੀ? ਜਿਹੜੀ ਵੀਡੀਓ ਲਾਈਵ ਹੋਏ ਆ ਉਸ ਟਾਈਮ ਦੇ ਉੱਪਰ ਔਰ ਸਾਰਿਆਂ ਨੂੰ ਜਿਹੜਾ ਨੋਟਿਸ ਕੀਤਾ ਗਿਆ ਠੀਕ ਹੈ, ਉਹਨਾਂ ਦੀ ਜਵਾਬ ਤਲਬੀ ਮੰਗੀ ਗਈ ਆ। ਮੈਂ ਕਾਰਨ ਦੇਖੋ, ਕਰਨਾ ਕੁਝ ਹੋਰ ਸੀ ਤੇ ਰਿਜ਼ਲਟ ਸਾਹਮਣੇ ਕੁਝ ਹੋਰ ਆ ਰਿਹਾ ਸੀ।
ਕਾਰਨ ਇਹਦੇ ਪਿੱਛੇ ਕੀ?
ਤੁਸੀਂ ਇੱਕ ਬੰਦੇ ਨੂੰ ਅਰੈਸਟ ਕਰਨ ਦੇ ਲਈ ਗਏ ਆ, ਬੰਦਾ ਘਰ ਦੇ ਵਿੱਚ ਮੌਜੂਦ ਆ, ਨਾ ਉਹ ਕਿਤੇ ਭੱਜਿਆ, ਨਾ ਕੀਤਾ, ਨਾ ਲੈਣਾ ਨਾ ਦੇਣਾ। ਤੁਸੀਂ ਜਿਹੜਾ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਪੁਲਿਸ ਲੈ ਕੇ ਗਏ, ਕਿਹੜੀ ਕਿਹੜੀ ਚੀਜ਼ ਦੀ ਦਹਿਸ਼ਤ ਪਾਉਣੀ ਚਾਹੁੰਦੇ ਸੀ ਤੁਸੀਂ? ਲੋਕਾਂ ਨੂੰ ਡਰਾਉਣਾ ਚਾਹੁੰਦੇ ਆ ਤੁਸੀਂ, ਧਮਕਾਉਣਾ ਚਾਹੁੰਦੇ ਆ ਤੁਸੀਂ, ਤਾਂ ਜੋ ਉਹ ਆਵਾਜ਼ਾਂ ਬੁਲੰਦ ਨਾ ਕਰ ਸਕਣ। ਇਹਦੇ ਨਾਲ ਇਹ ਪੰਜਾਬੀ ਆ, ਬੜੇ ਢੀਠ ਕਿਸਮ ਦੇ ਹੁੰਦੇ ਨੇ। ਕੇਜਰੀਵਾਲ ਸਾਹਿਬ, ਤੁਹਾਨੂੰ ਪਤਾ ਨਹੀਂ, ਜਿੱਦਣ ਤੁਹਾਡੀ ਗੋਡਨੀ ਲਵਾਈ ਸੀ ਨਾ, ਇਸੇ ਪੰਜਾਬੀ ਨੇ ਲਵਾਈ ਸੀ। ਇਹ ਮੇਨ ਮਸਲਾ ਜਿਹੜਾ ਉਹ Ego Hurt ਦਾ। ਕੇਜਰੀਵਾਲ ਨੂੰ ਮਾਫੀ ਮੰਗਣੀ ਪਈ ਸੀ ਬਿਕਰਮਜੀਤ ਮਜੀਠੀਏ ਨੂੰ ਤੁਹਾਡੇ ਚੈਨਲ ਦੇ ਜ਼ਰੀਏ। ਮੈਂ ਅਰਵਿੰਦ ਕੇਜਰੀਵਾਲ ਜੀ ਨੂੰ ਬੇਨਤੀ ਕਰਦਾ, ਤੁਸੀਂ ਇੱਕ ਵਾਰੀ ਸਟੇਜ ਤੇ ਖੜ੍ਹ ਕੇ ਦੁਬਾਰਾ ਕਹਿ ਦਿਓ ਵੀ ਬਿਕਰਮਜੀਤ ਸਿੰਘ ਮਜੀਠੀਆ ਨਸ਼ੇ ਦਾ ਤਸਕਰ ਆ, ਜਿਵੇਂ ਤੁਸੀਂ ਲੋਕਾਂ ਤੋਂ ਪਹਿਲਾਂ ਨਾਅਰੇ ਲਵਾਏ ਸੀ। ਹੈ
ਉਹਨਾਂ ਨੇ ਤਾਂ ਕਹਿਤਾ ਵੀ ਵੱਡੇ ਤਸਕਰ ਅਸੀਂ ਕਾਬੂ ਕਰੀ ਜਾਂਦੇ, ਨਹੀਂ ਬਖਸ਼ਣੇ।
ਨਾਮ ਲਓ, ਕਹੋ, ਜਿਵੇਂ ਪਹਿਲਾਂ ਲੋਕਾਂ ਦੇ ਗਲਾਂ 'ਚ ਬੈਨਰ ਪਵਾਏ ਸੀ ਬਿਕਰਮਜੀਤ ਸਿੰਘ ਮਜੀਠੀਆ ਚਲਾਓ ਮੁਹਿੰਮ ਪੰਜਾਬ ਦੇ ਵਿੱਚ, ਲਾ ਕੇ ਕੇਜਰੀਵਾਲ ਦੀ ਫੋਟੋ, ਫਿਰ ਵੇਖਾਂਗੇ ਨਾ, ਫਿਰ ਮਾਂ ਦਾ ਦੁੱਧ ਪੀਤਾ ਤਾਂ ਕਰਕੇ ਵਿਖਾਓ। ਉਦੋਂ ਤਾਂ ਤੁਸੀਂ ਗੋਡਨੀਆਂ ਹੋ ਗਏ ਸੀ, ਮਾਫੀ ਮੰਗੀ ਰਿਟਨ ਦੇ ਵਿੱਚ, ਆਮ ਆਦਮੀ ਪਾਰਟੀ ਦੀ ਲੈਟਰ ਪੈਡ ਦੇ ਉੱਪਰ ਲਿਖ ਕੇ ਰਿਟਨ ਦੇ ਵਿੱਚ ਕੋਰਟ ਦੇ ਵਿੱਚ ਦਿੱਤਾ, ਤੁਸੀਂ ਮਾਫੀ ਮੰਗੀ ਆ। ਉਹ ਕਿਹੜੀ ਗੱਲ ਦੀ ਮੰਗੀ ਹੈ ਜੀ? ਫਿਰ ਕਹੋ ਅੱਜ ਹਿੰਮਤ ਆ, ਤੁਹਾਡੀ ਸਰਕਾਰ ਆ। ਅਸੀਂ ਤਾਂ ਫਿਰ ਵੀ ਕਹਿੰਦੇ ਆ ਬਈ ਸੱਤਾ ਦੇ ਵਿੱਚ ਨਹੀਂ ਗਏ, 10 ਸਾਲ ਤੋਂ ਜਿਹੜੀ ਹੈਗੀ ਆ akali dal ਆ, ਉਹ ਸੱਤਾ ਤੋਂ ਬਾਹਰ ਆ, ਪਰ ਨਸ਼ੇ ਦਾ ਬੋਲਬਾਲਾ ਹਜੇ ਵੀ ਬਿਕਰਮਜੀਤ ਮਜੀਠੀਆ ਕਰੀ ਜਾਂਦਾ, ਫਿਰ ਤੁਸੀਂ ਉੱਥੇ ਛੁੰਛਣੇ ਖੜਕਾਉਣ ਨੂੰ ਬੈਠੇ ਆ। ਅੱਜ ਪੰਜਾਬ ਦੇ ਤੁਸੀਂ ਪਿਛਲੇ ਰਿਕਾਰਡ ਮੁਤਾਬਕ ਅੱਜ ਦੇ ਰਿਕਾਰਡ ਕੱਢ ਲਓ, ਕਿੰਨੇ ਨੌਜਵਾਨ ਨਸ਼ੇ ਨਾਲ ਮਰ ਰਹੇ ਆ। ਅੱਜ ਤਾਂ ਬਿਕਰਮਜੀਤ ਮਜੀਠੀਆ ਕਿਸੇ ਪਾਵਰ 'ਚ ਨਹੀਂ, ਅੱਜ ਨਸ਼ਾ ਘਰ ਘਰ ਕਿਉਂ ਫਿਰ ਰਿਹਾ? ਇਹ ਚੀਜ਼ਾਂ ਰੋਮਾਣਾ ਸਾਹਿਬ, ਇਹ ਸੋਚਣ ਵਾਲੀਆਂ, ਇਹ ਦੇਖਣ ਵਾਲੀਆਂ, ਇਹ ਸਿਰਫ ਡਰਾਮੇ ਹੀ ਆ, ਇਹ ਡਰਾਮੇ ਹੀ ਰਹਿਣੇ ਐਂਡ ਤੱਕ। 5 ਸਾਲ ਲੋਕਾਂ ਨੇ ਡਰਾਮੇ ਹੀ ਵੇਖਣੇ ਇਹਨਾਂ ਦੇ, ਕੰਮ ਕੋਈ ਨਹੀਂ ਹੋਣਾ।
ਉਹ ਕਟਾਰੂ ਚੱਕ ਹੋਇਆ, ਅਰੋੜਾ ਆਇਆ, ਉਹਨਾਂ ਨੇ ਸਿੱਧੇ ਤੌਰ ਤੇ ਕਹਿਤਾ ਹੈ ਕਿ ਭੋਲੇ ਨੇ ਇਹ ਸ਼ਬਦ ਐਵੇਂ ਥੋੜ੍ਹਾ ਬੋਲੇ ਸੀ, ਇਹਦਾ ਨਾਂ ਕਿਉਂ ਲਿਆ ਭੋਲੇ ਨੇ?
ਕਿਹੜੇ ਬੰਦੇ ਦਾ ਨਾਂ ਲੈ ਲਿਆ ਜੀ ਤੁਸੀਂ? ਜਿਹੜੇ ਬੰਦਿਆਂ ਦੀ ਕੋਈ ਕਰੈਕਟਰ ਉਹਨਾਂ ਬੰਦਿਆਂ ਦੇ, ਕੀ ਤੁਸੀਂ ਇਹਨਾਂ ਬੰਦਿਆਂ ਦੇ ਉੱਤੇ ਕਟਾਰੂ ਚੱਕ ਬੋਲੀ ਜਾਂਦਾ ਜੀ, ਠੀਕ ਹੈ ਜੀ, ਉਹ ਤੁਹਾਡਾ ਕੋਈ ਫੌਜਾ ਸਿੰਘ ਸ਼ਰਾਰੀ ਬੋਲੀ ਜਾਂਦਾ ਜੀ। ਤੁਸੀਂ ਇੱਕ ਚੀਜ਼ ਦੇਖੋ ਵੀ ਸਾਰਾ ਦਿੱਲੀ ਤੋਂ ਲੈ ਕੇ ਤੇ ਪੰਜਾਬ ਤੱਕ ਸਾਰਾ ਲੱਲੀ ਛੱਲੀ ਜੋ ਲਿਲੀ ਫਿਲੀ ਸਾਰੇ ਲਿਖਣ ਲੱਗ ਗਏ ਜੀ, ਵੱਡੇ ਮਗਰਮੱਛ ਫੜ ਲਈ, ਵੱਡੇ ਮਗਰਮੱਛ ਫੜ। ਇਹ ਬਹੁਤ ਵੱਡੀ ਪਲੈਨਿੰਗ ਦੇ ਨਾਲ ਇਹ ਪ੍ਰਚਾਰ ਕੀਤਾ ਜਾਂਦਾ, ਇਹ ਪ੍ਰਚਾਰ ਕੀਤਾ ਜਾਂਦਾ।
ਮਗਰਮੱਛ ਨਹੀਂ ਫਿਰੇ।
ਮਗਰਮੱਛ ਤਾਂ ਤੁਹਾਨੂੰ ਉਹਦੇ ਪਤਾ ਲੱਗੂਗਾ ਜਿੱਦਣ ਬਿਕਰਮਜੀਤ ਮਜੀਠੀਆ, ਉਹਦੇ ਤੁਸੀਂ ਕਹਿ ਸਕਦੇ ਵੀ ਆ ਮਗਰਮੱਛ ਅਸੀਂ ਅੰਦਰ ਦਿੱਤਾ ਸਬੂਤਾਂ ਦੇ ਆਧਾਰ ਤੇ। ਨਜਾਇਜ਼ ਪਰਚਾ ਪਾਉਣਾ ਸਰਕਾਰ ਦੇ ਹੱਥਾਂ ਦੇ ਅੰਦਰ ਪਾਵਰ ਹੁੰਦੀ ਆ, ਉਹ ਜਿਹਨੂੰ ਮਰਜ਼ੀ ਚੱਕ ਕੇ ਜਿੱਥੇ ਮਰਜ਼ੀ।
ਫਿਰ ਇਹ ਸਵਾਲ ਕਿਉਂ ਖੜੇ ਹੋ ਰਹੇ ਹੈ ਕਿ ਨਸ਼ੇ ਦੀ ਸ਼ੁਰੂਆਤ ਹੀ ਉਦੋਂ ਹੋਈ ਸੀਗੀ ਇਹਨਾਂ ਦੀ ਸਰਕਾਰ ਦੌਰਾਨ?
ਦੇਖੋ, ਠੀਕ ਆ, ਇੱਕ ਨਸ਼ਾ ਬਹੁਤ ਭਿਅੰਕਰ ਬਿਮਾਰੀ ਸਾਡੇ ਪੰਜਾਬ ਨੂੰ ਲੱਗੀ ਆ, ਇਹ 'ਚ ਕੋਈ ਦੋ ਰਾਇ ਨਹੀਂ। ਕਿਹੜੀਆਂ ਸਰਕਾਰਾਂ ਦੇ ਵਿੱਚ ਲੱਗੀ ਆ? ਚਲੋ ਜੇ akali dal ਦੇ ਵਿੱਚ ਤੁਸੀਂ ਕਹਿੰਦੇ ਆ ਸ਼ੁਰੂ ਹੋਇਆ, ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਵੀ ਨਿਕਲ ਗਈ, ਆਮ ਆਦਮੀ ਪਾਰਟੀ ਦੀ ਸਰਕਾਰ ਵੀ ਤਕਰੀਬਨ ਨਿਕਲ ਚੱਲੀ ਆ, ਠੀਕ ਆ। ਸੈਂਟਰ ਬੈਠਾ ਉੱਥੇ, ਐਡੀਆਂ ਵੱਡੀਆਂ ਪਾਵਰਾਂ, ਐਡੀਆਂ ਵੱਡੀਆਂ ਏਜੰਸੀਆਂ, ਸਾਰਾ ਕੁਝ ਹੈਗਾ, ਫਿਰ ਇਹ ਰੋਕਥਾਮ ਕਿਉਂ ਨਹੀਂ? ਜੇ ਅੱਜ ਪੰਜਾਬ ਨੂੰ ਇੱਕ ਐਸੀ ਕਗਾਰ ਦੇ ਉੱਤੇ ਲਿਆ ਕੇ ਖੜ੍ਹਾ ਕਰ ਦਿੱਤਾ ਕਿ ਨਸ਼ੇੜੀ ਪੰਜਾਬ ਦੇ ਰੂਪ ਦੇ ਵਿੱਚ ਜਿਹੜਾ ਉਹ ਜਾਣਿਆ ਜਾਣ ਲੱਗ ਗਿਆ, ਕਿ ਕੈਨੇਡਾ ਦੇ ਅੰਦਰ ਨਸ਼ਾ ਨਹੀਂ, ਕਿ ਅਮਰੀਕਾ ਦੇ ਅੰਦਰ ਨਸ਼ਾ ਨਹੀਂ, ਕਿ ਤੁਹਾਡਾ ਆਸਟ੍ਰੇਲੀਆ ਦੇ ਅੰਦਰ, ਇੰਗਲੈਂਡ ਦੇ ਅੰਦਰ, ਨਿਊਜ਼ੀਲੈਂਡ ਦੇ ਅੰਦਰ ਕਿੱਥੇ ਨਸ਼ਾ ਹੈ ਨਹੀਂ ਹੈਗਾ, ਹਰ ਕਿਤੇ ਹੈਗਾ। ਪਰ ਪੰਜਾਬ ਨੂੰ ਇੱਕ ਕਿਸੇ ਸਾਜ਼ਿਸ਼ ਦੇ ਤਹਿਤ 'ਤੇ ਅੱਜ ਤੁਸੀਂ ਦੇਖੋ, ਉਹ ਸਮਾਂ ਸੀ ਜਦੋਂ ਬਾਹੋਂ ਫੜ ਕੇ ਫੌਜ ਦੇ ਵਿੱਚ ਜਾਂ ਪੁਲਿਸ ਦੇ ਵਿੱਚ ਭਰਤੀ ਕੀਤਾ ਜਾਂਦਾ ਸੀ ਪੰਜਾਬੀ ਨੌਜਵਾਨ। ਅੱਜ ਜਿਹਦੇ ਮਗਰ ਸਿੰਘ ਅਤੇ ਜਿਹਦਾ ਏਰੀਆ ਜਾਂ ਸੂਬਾ ਪੰਜਾਬ ਲਿਖਿਆ ਜਾਂਦਾ ਨਾ, ਉਹਨੂੰ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾਂਦਾ, ਲਾਈਨ ਦੇ ਮਗਰਲੇ ਪਾਸੇ ਲਾ ਦਿੰਦੇ ਆ। ਇੰਨਾ ਕੁ ਅਸਰ ਪੈ ਚੁੱਕਿਆ ਇਹਨਾਂ ਚੀਜ਼ਾਂ ਦਾ, ਕੀ ਆ ਇਹ ਪ੍ਰਚਾਰਾਂ ਦਾ। ਨਸ਼ਾ ਖਤਮ ਕਰਨਾ ਮਾਣਯੋਗ ਮੁੱਖ ਮੰਤਰੀ ਸਾਹਿਬ ਅਤੇ ਕੇਜਰੀਵਾਲ ਸਾਹਿਬ ਜਾਂ ਉਸ ਤੋਂ ਪਹਿਲਾਂ ਕੈਪਟਨ ਸਾਹਿਬ ਜਿਹੜਾ ਹੈਗਾ ਕਰਕੇ ਐਸੀ 4 ਹਫ਼ਤਿਆਂ ਦੇ, ਇਹਨਾਂ ਦੇ ਤਾਂ 4 ਸਾਲ ਲੰਘ ਗਏ, 5 ਸਾਲ ਉਹਨਾਂ ਦੇ ਲੰਘ ਗਏ ਆ। ਸਰਕਾਰਾਂ ਦੇ ਅੰਦਰ ਜੇ ਕੋਈ ਬੰਦਾ ਤੁਹਾਨੂੰ ਪਤਾ ਵੀ ਆਹ ਬੰਦਾ ਇਹ ਦੋਸ਼ੀ ਆ, ਇਹਦੇ ਉੱਤੇ ਫਿਰ ਤੁਸੀਂ ਕਾਰਵਾਈ ਬਣਦੀ ਉਸ ਤਰੀਕੇ ਨਾਲ ਕਰਦੇ ਕਿਉਂ ਨਹੀਂ? ਕਿਉਂ ਨਹੀਂ ਸਬੂਤ ਇਕੱਠੇ ਕਰਦੇ? ਇਕੱਲਾ ਨਾਂ ਲੈਣ ਨਾਲ ਤਸਕਰ ਨਹੀਂ ਬਣਦਾ, ਉਹਦੇ ਸਬੂਤ ਕੱਢ ਕੇ ਵੀ ਲੋਕਾਂ ਦੇ ਸਾਹਮਣੇ ਰੱਖਣੇ ਪੈਂਦੇ ਆ। ਉਹ ਸਾਰੇ ਸਬੂਤ ਲਿਆਓ, ਫਿਰ ਵੇਖਾਂਗੇ ਵੀ ਹਾਂ ਤੁਸੀਂ ਵਾਕਈ ਕਿਸੇ ਮਗਰਮੱਛ ਨੂੰ ਹੱਥ ਪਾਇਆ ਕਿ ਉਹੀ ਹਵਾ 'ਚ ਹੀ ਤੀਰ ਚਲਾਈ ਜਾਂਦੇ।
ਵੜਿੰਗ ਸਾਹਿਬ, ਜਿਹੜੀ ਤੁਹਾਡੇ ਸਵਾਲ ਦਾ ਜਿਹੜਾ ਜਵਾਬ ਲੈਣੇ ਤੋਂ, ਜਿਵੇਂ ਹੁਣ ਤੁਸੀਂ ਕਿਹਾ ਹੈ ਕਿ ਡੀਐਸਪੀ ਦੇ ਉਹਨਾਂ ਨੂੰ ਨੋਟਸ ਕੱਢਤੇ ਹੈ ਵੀ ਵੀਡੀਓ ਕਿਉਂ ਬਣਾਉਣ ਦਿੱਤੀਆਂ, ਕਾਰਨ ਕੀ ਹੈ ਇਹਦੇ ਪਿੱਛੇ? ਜੇਕਰ ਵੀਡੀਓ ਨਾ ਬਣਦੀ ਫੇਰ ਕੀ ਕੁਝ ਨਿਕਲ ਕੇ ਆਉਣਾ ਸੀ?
ਫਿਰ 4 ਦਿਨ ਇਹਨਾਂ ਨੇ ਹੋਰ ਪ੍ਰਚਾਰ ਉਸ ਤਰੀਕੇ ਦਾ ਕਰ ਲੈਣਾ ਸੀ। ਇਹ ਤਾਂ ਪਤਾ ਲੱਗ ਗਿਆ ਉੱਥੇ ਜਦੋਂ ਕੁਐਸਚਨਿੰਗ ਕਰਦੇ ਸੀ ਮੈਡਮ ਮਿਸਿਸ ਜਿਹੜੇ ਮਜੀਠੀਆ, ਉਹ ਉਹਨਾਂ ਨੂੰ ਕੁਐਸਚਨ ਕੀਤੀ, ਉਹਨਾਂ ਕਿਸੇ ਨੂੰ ਪਤਾ ਹੀ ਨਹੀਂ ਸੀ ਵੀ ਅਸੀਂ ਕਿਉਂ ਲੈ ਕੇ ਜਾ ਰਹੇ ਹਾਂ। ਉਹਨਾਂ ਨੂੰ ਪਤਾ ਹੀ ਨਹੀਂ ਸੀ। ਜੇ ਕਿਸੇ ਆਫੀਸਰ ਨੂੰ ਪੁੱਛਦੇ ਸੀ ਤਾਂ ਉਹਨਾਂ ਨੂੰ ਇਹੀ ਦੱਸਦੇ ਸੀ ਵੀ ਹਾਂਜੀ ਜਿਹੜਾ ਹੈਗਾ ਆਓ ਫਲਾਨੇ ਅਫਸਰ ਨੂੰ ਪੁੱਛ ਲਓ ਜੀ, ਫਲਾਨੇ ਅਫਸਰ ਨੂੰ ਪੁੱਛ ਲਓ। ਉੱਥੇ 10 ਤੋਂ 15 ਦਾ ਮੇਰੇ ਖਿਆਲ DSP ਲਾਤੇ, ਹੋਰ ਫੋਰਸ ਲਾਤੀ, ਸਾਰੀ ਸਿਵਲ ਕੱਪੜਿਆਂ ਦੇ ਵਿੱਚ ਇਸ ਤਰੀਕੇ ਨਾਲ ਪਤਾ ਨਹੀਂ ਕੀ ਉੱਥੇ।
25 ਥਾਵਾਂ 'ਤੇ ਕਿਹਾ ਜਾ ਰਿਹਾ ਹੈ, 25 ਜਗ੍ਹਾ 'ਤੇ ਰੇਡ ਮਾਰੀ ਹੈ, ਇੱਕੋ ਟਾਈਮ ਇੱਕੋ ਸਮੇਂ ਦੇ ਵਿੱਚ ਫੋਰਸ ਭੇਜੀ ਹੈ। ਉਹ 25 ਜਗ੍ਹਾ ਕਿਹੜੀਆਂ ਕਿਹੜੀਆਂ ਸੀ? ਚਲੋ ਜਿਵੇਂ ਹੁਣ ਚੰਡੀਗੜ੍ਹ ਦੇ ਵਿੱਚ ਦਫ਼ਤਰ ਹੋ ਗਿਆ, MLA ਦਾ ਦਫ਼ਤਰ ਹੋ ਗਿਆ, ਚੱਲ ਹੋਰ ਦਫ਼ਤਰ ਇਹਨਾਂ ਦੇ ਹੋਣੇ ਕਿਤੇ। 25 ਜਗ੍ਹਾ 'ਤੇ ਕੀ ਕੀ ਲਿੰਕ ਸੀ ਫਿਰ ਮਜੀਠੀਆ ਸਾਹਿਬ ਦੇ?
ਉਹ ਤਾਂ ਸਾਨੂੰ ਵੀ ਨਹੀਂ ਅੱਜ ਤੱਕ ਪਤਾ ਲੱਗਿਆ ਵੀ ਇਹਨਾਂ ਨੇ 25 ਥਾਵਾਂ ਉਹ ਕਿਹੜੀਆਂ ਸੀ। ਨਾ ਤਾਂ ਸਰਕਾਰ ਜਨਤਕ ਕਰ ਸਕੀ ਆ, ਨਾ ਪੁਲਿਸ ਜਨਤਕ ਕਰ ਸਕੀ ਆ। ਮੈਂ ਤਾਂ ਇੱਕੋ ਚੀਜ਼ ਦੀ ਬੇਨਤੀ ਕਰਦਾ ਤੁਹਾਡੇ ਜ਼ਰੀਏ, ਸਾਡੇ ਵੀਰ ਜਿੰਨੇ ਵੀ ਪੁਲਿਸ ਮੁਲਾਜ਼ਮ ਆ, ਠੀਕ ਆ ਸਰਕਾਰ ਦਾ ਦਬਾਅ ਹੁੰਦਾ, ਪਰ ਦਬਾਅ ਵੀ ਕਿਸੇ ਹੱਦ ਤੱਕ ਹੁੰਦਾ। ਅਸੀਂ ਆਪਦੀਆਂ ਉਹਨਾਂ ਕੁਰਸੀਆਂ ਤੇ ਜਿੰਨਾ ਚਿਰ ਅਸੀਂ ਸਰਵਿਸ ਕਰਨੀ, ਅਸੀਂ ਬਹਿੰਦੇ ਰਹਿਣਾ, ਪਰ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਆਪਣੀ ਡਿਊਟੀ ਜਿਹੜੀ ਆ ਉਸ ਤਰੀਕੇ ਨਾਲ ਕਰੋ, ਇਹਨਾਂ ਦੇ ਵਰਕਰ ਬਣ ਕੇ ਪਾਰਟੀ ਦੇ ਉਹ ਕੰਮ ਨਾ ਕਰੋ। ਨਜਾਇਜ਼ ਧੱਕਾ ਜਿਹੜਾ ਅੱਜ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਦੇ ਨਾਲ ਹੋ ਰਿਹਾ। ਔਰ ਜਿਵੇਂ ਤੁਸੀਂ ਆ ਪਿੱਛੇ ਦੇਖਿਆ ਆਪਣੇ ਜੈਤੋ ਗੋਨਿਆਣਾ ਹੋਇਆ, ਮੁੰਡੇ ਨੂੰ ਚੱਕ ਕੇ ਤਸ਼ੱਦਦ ਕਰਕੇ ਉਹਦੇ ਉੱਪਰ, ਤੇ ਉੱਥੋਂ ਨਿਕਲਿਆ ਕੀ ਆ, ਰਿਜ਼ਲਟ ਕੀ ਨਿਕਲਿਆ? ਉਹ ਇੱਕ ਮਾਸੂਮ ਬੱਚੇ ਦਾ ਬਾਪ ਆ ਜਿਹੜਾ, ਉਹ ਪੁਲਿਸ ਦੇ ਤਸ਼ੱਦਦ ਨੇ ਖੋਹ ਲਿਆ ਤੇ ਮੁੱਖ ਮੰਤਰੀ ਦੇ ਮੂੰਹੋਂ ਸੀ ਨਹੀਂ ਨਿਕਲੀ। ਇਹ ਜਵਾਬ ਆ ਲੋਕਾਂ ਦੇ ਦੇਣੇ ਪੈਣੇ ਆ। ਤੁਹਾਡੇ MLA ਦੇ ਕਾਰਨ ਗੁਰੂ ਰਸਾਹ ਦਾ ਇੱਕ ਨੌਜਵਾਨ ਸਰਪੰਚ, ਜਿਹਦੇ ਬੂਟੇ ਅਸੀਂ ਆਪਦੇ ਹੱਥੀਂ ਲਾਏ ਸੀ, ਮੁੰਡਾ ਭਲਵਾਨ ਸੀ, ਉਹ ਆਪਦੇ ਹੱਥੀਂ ਬੂਟੇ ਲਾਏ ਸੀ, ਉਹ ਅੱਜ ਇਹਨਾਂ ਦੇ MLA ਦੇ ਤਸ਼ੱਦਦ ਦੀ ਭੇਂਟ ਚੜ੍ਹ ਗਿਆ। ਭਗਵੰਤ ਮਾਨ ਦੇ ਮੂੰਹੋਂ ਸੀ ਨਹੀਂ ਨਿਕਲੀ। ਇਹ ਚੀਜ਼ਾਂ, ਇਹ ਰਮਾਣਾ ਸਾਹਿਬ ਆਉਣ ਵਾਲੇ ਸਮੇਂ 'ਚ ਮਹੀਨੇ ਦਾ 15-18 ਹੀ ਰਹਿ ਗਏ ਨਾ, ਇਹ ਲੋਕ ਜਿਹੜੀਆਂ ਇਹ ਗੱਲਾਂ ਕਰਦੇ ਸੀ ਨਾ,
ਸੁਖਬੀਰ ਬਾਦਲ ਨੇ ਵੀ ਕਹਿਤੀ ਹੈ ਸਵਾ ਸਾਲ ਰਹਿ ਗਿਆ।
ਮੈਂ ਕਿਹਾ ਜੀ ਤੁਹਾਡੇ ਸਾਹਮਣੇ ਹੋਣੇ ਹਾਲਾਤ। ਇਹ ਜਿਹੜੇ ਸ਼ਬਦ ਸੀ ਨਾ, ਡਲਾ ਤੋਂ ਡਲਾ ਹੋਤਾ ਨਾ ਜਾਣੇ ਕਹਾਂ ਸੇ ਚਲਾ ਹੋਤਾ, ਇਹ ਚੱਲਣਗੇ।
ਮਜੀਠੀਆ ਨੇ ਮੁੱਛਾਂ ਨੂੰ ਵੱਟ ਦਿੱਤਾ ਤੇ ਨਾਲ ਉਹਨਾਂ ਨੇ ਇਹ ਵੀ ਕਹਿਤਾ ਭਗਵੰਤ ਮਾਨ ਚੀਕਾਂ ਕਢਾਵਾਂਗੇ, ਇਸੇ ਕਰਕੇ ਉਹਨਾਂ ਨੇ ਫਿਰ ਇਹ ਗੱਲ ਕਹਿਤੀ ਵੀ ਸਵਾ ਸਾਲ ਰਹਿ ਗਿਆ।
ਦੇਖੋ, ਉਹਨੇ ਜੱਟ ਨੇ ਜੇ ਮੁੱਛ ਨੂੰ ਹੱਥ ਪਾਇਆ ਸੀ, ਕਿਸੇ ਗੱਲੋਂ ਹੀ ਪਾਇਆ ਸੀ। ਇਹ ਤਾਂ ਸਹਿ,
ਤੁਸੀਂ ਮੰਨਦੇ ਵੀ ਯਾਨੀ ਕਿ ਉਹ ਸਹੀ ਸੀ ਤਾਂ ਉਹਨੇ ਇਹ ਗੱਲ ਕਹੀ ਫਿਰ।
ਮੈਂ ਤੁਹਾਨੂੰ ਕਹਿੰਦਾ ਵੀ ਇਹ ਤਾਂ ਸਹਿ ਜਾਣਗੇ, ਇਹਨਾਂ ਤੋਂ ਇੱਕ ਦਿਨ ਨਹੀਂ ਸਿਹਾ ਜਾਣਾ। ਇੱਥੇ ਤੁਸੀਂ ਨੋਟ ਕਰ ਲਿਓ, ਜਿੱਦੇ ਇਹਨਾਂ ਕੋਲੇ ਰਿਪੋਰਟਾਂ ਆ ਗਈਆਂ, ਸਰਕਾਰ ਨਹੀਂ ਆਉਂਦੀ, ਅੱਧਿਓਂ ਵੱਧ ਤਾਂ ਇਹ ਵਿਦੇਸ਼ਾਂ ਨੂੰ ਭੱਜਣਗੇ, ਅੱਧਿਓਂ ਵੱਧ। ਇਹ ਤੁਹਾਡੇ ਸਾਹਮਣੇ ਹੋਣਗੀਆਂ ਇਹ ਚੀਜ਼ਾਂ। ਇਹ ਲੋਕਾਂ ਨੇ ਜੇ ਤੁਹਾਨੂੰ ਉਹੀ ਗੱਲਾਂ ਨਾ, ਲੋਕ ਚਾਹੁਣ ਦਾ ਅਰਸ਼ ਤੇ ਤੇ ਲੋਕ ਚਾਹੁਣ ਦਾ ਫਰਸ਼ ਤੇ, ਤੁਸੀਂ ਇੱਕ ਮੀਲ ਪੱਥਰ ਹੀ ਦੱਸ ਦਿਓ ਪੰਜਾਬ ਦੇ ਅੰਦਰ ਬਿਨਾਂ ਡਰਾਮਿਆਂ ਤੋਂ ਕੋਈ ਕੀਤਾ, ਕੋਈ ਵੱਡਾ ਪ੍ਰੋਜੈਕਟ ਪੰਜਾਬ ਦੇ ਅੰਦਰ ਕੋਈ ਆਇਆ ਅੱਜ ਦੀ ਤੱਕ? ਤੁਸੀਂ ਇੱਕ ਇੱਟ ਦੱਸ ਦਿਓ ਵੀ ਆਹ ਇੱਟ ਆ ਜਿਹੜੀ ਉਹ ਆਮ ਆਦਮੀ ਪਾਰਟੀ ਨੇ ਲਾਤੀ ਆ। ਕੱਖ ਵੀ ਨਹੀਂਗਾ, ਸਿਰਫ ਗੱਲਾਂ, ਜੁਮਲੇ, ਝੂਠ, ਤੂਫਾਨ, ਐਡਵਰਟਾਈਜ਼ਮੈਂਟ। ਤੁਸੀਂ ਦਿੱਲੀ ਦੀਆਂ ਹੀ ਕੱਢ ਕੇ ਵੇਖ ਲਓ, ਜੇ ਕਿਸੇ ਪ੍ਰੋਜੈਕਟ ਦੇ ਉੱਤੇ 10 ਕਰੋੜ ਲੱਗਿਆ ਤੇ ਉਹਦੀ ਐਡਵਰਟਾਈਜ਼ਮੈਂਟ ਤੇ 22 ਕਰੋੜ ਲਾਈ ਜਾਂਦੇ ਆ। ਇਹ ਚੀਜ਼ਾਂ ਇਹ ਸਿਰਫ ਤੇ ਸਿਰਫ ਤੁਸੀਂ ਬਾਕੀ MLA ਦੇ ਹਾਲਾਤ ਹੀ ਵੇਖ ਲਓ, ਪਹਿਲਾਂ ਕੀ ਸੀ ਤੇ ਅੱਜ ਕੀ ਆ। ਤੁਹਾਡੇ ਤੋਂ ਰਮਾਣਾ ਸਾਹਿਬ ਕੋਈ ਛੁਪਿਆ ਤਾਂ ਹੈ ਨਹੀਂਗਾ, ਤੁਸੀਂ ਸਾਰਾ ਦਿਨ ਫੀਲਡ 'ਚ ਹੀ ਰਹਿੰਦੇ ਹੋ। ਕਿੱਥੋਂ ਕਿੱਥੋਂ ਇਹਨਾਂ ਤੋਂ ਤਾਂ ਹਿਸਾਬ ਦਿੱਤੇ ਨਹੀਂ ਜਾਣੇ। ਇਹ ਤਾਂ ਫਿਰ ਵੀ ਕਿਸੇ ਨਾ ਕਿਸੇ ਪੁੱਠ ਸਿੱਧ ਕਰਕੇ ਕੋਈ ਹਿਸਾਬ ਇਨਕਮ ਦਾ ਦੇ ਦੇਣਗੇ, ਇਹਨਾਂ ਤੋਂ ਤਾਂ ਦਿੱਤੇ ਨਹੀਂ ਜਾਣੇ। ਤੁਹਾਡੇ ਸਾਹਮਣੇ ਆ ਜਾਣਾ 15 ਮਹੀਨੇ, ਤੁਹਾਨੂੰ ਪਹਿਲਾਂ ਹੀ ਕਹੀ ਜਾਂਦੇ ਆ ਵੀ 15 ਮਹੀਨੇ ਰਹਿ ਗਏ, 15 ਮਹੀਨੇ ਬਾਅਦ ਰਿਜ਼ਲਟ ਤੁਸੀਂ ਵੇਖਿਓ ਕੀ ਹੋਣਾ।
ਵੜਿੰਗ ਸਾਹਿਬ, 7 ਦਿਨ ਦਾ ਰਿਮਾਂਡ ਲਿਆ, 7 ਦਿਨ ਦੇ ਵਿੱਚ ਇਨਵੈਸਟੀਗੇਸ਼ਨ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆ ਸਕਦਾ ਹੈ? ਕੋਈ ਸੋਚ ਹੈ ਤੁਹਾਡੇ ਦਿਮਾਗ ਦੇ ਵਿੱਚ, ਕੀ ਕੱਢ ਸਕਦੇ ਹੈ?
ਤੁਸੀਂ ਦੇਖੋ ਜੀ, 5 ਉਹ ਲਾ ਲਓ ਤੇ 3.5 ਇਹਨਾਂ ਦੇ ਲਾ ਲਓ, 8.5 ਸਾਲਾਂ 'ਚ ਕੁਝ ਨਹੀਂ ਨਿਕਲਿਆ ਤੇ 7 ਦਿਨਾਂ 'ਚ ਕੀ ਛਿੱਕੂ ਕੱਢ ਲੈਣਗੇ?
ਕੱਖ ਨਹੀਂ ਨਿਕਲਣਾ। ਇੱਥੇ ਤੁਸੀਂ ਤੇ ਇੱਥੇ ਮੈਂ, ਦੁਬਾਰਾ ਫੇਰ INTERVIEW ਕਰਾਂਗੇ, ਠੀਕ ਹੈ ਨਾ? ਇਹ ਸਿਰਫ ਤੇ ਸਿਰਫ ਆਵਾਜ਼ਾਂ ਦਬਾਉਣ ਵਾਲੇ ਪਾਸੇ ਨੂੰ ਹੋਏ ਆ। ਖੱਜਲ ਖਰਾਬੀ ਆ, ਠੀਕ ਆ, ਇੱਕ ਪਰਚਾ ਦਰਜ ਹੋ ਜਾਂਦਾ, ਕਾਨੂੰਨੀ ਪ੍ਰਕਿਰਿਆ ਇੱਕ ਪਾਈਪਲਾਈਨ 'ਚ ਸਿਸਟਮ ਪੈ ਜਾਂਦਾ, ਉਸੇ ਪ੍ਰਕਿਰਿਆ 'ਚੋਂ ਨਿਕਲ ਕੇ ਸਾਨੂੰ ਬਾਹਰ ਆਉਣਾ ਪੈਂਦਾ, ਪਰ ਸਾਫ਼ ਸੁਥਰੇ ਨਿਕਲਾਂਗੇ। ਸਰਕਾਰ ਦੇ ਹੱਥ ਪੱਲੇ ਕੱਖ ਨਹੀਂ ਆਉਣਾ। ਤੁਹਾਡੇ ਸਾਹਮਣੇ ਇਹ ਵੀ ਜ਼ਮਾਨਤ ਹੋਊਗੀ ਇਸੇ ਚੀਜ਼ 'ਚ। ਸਭ ਸੁਪਰੀਮ ਕੋਰਟ ਨੇ ਵੀ ਇਹਨਾਂ ਨੂੰ ਹੀ ਕਿਹਾ, ਕਹਿੰਦੇ ਵੀ ਇੰਨੇ ਕਰੋੜ ਦਾ ਲੈਣ ਦੇਣ ਆ ਜੀ, ਇੰਨੇ 100 ਕਰੋੜ ਦਾ। ਸੁਪਰੀਮ ਕੋਰਟ ਨੇ ਕਿਹਾ ਸਬੂਤ ਦਿਓ, ਪਰ ਸਬੂਤ ਤੁਹਾਡੇ ਕੋਲੇ ਹੈ ਨਹੀਂਗੇ। ਕੇਸ ਬਣਾ ਦੇ ਉੱਤੇ ਪਰਚੇ ਪਾਉਣੇ ਆ। ਇਹ ਸਿਰਫ ਤੇ ਸਿਰਫ ਦਬਾਉਣ ਦੀ, ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ, ਹੋਰ ਕੁਛ ਨਹੀਂਗਾ ਨਿਕਲਣਾ ਤੁਹਾਡੇ ਸਾਹਮਣੇ ਇਹਨਾਂ ਦੇ ਕੋਲੋਂ ਕੁਛ ਨਹੀਂਗਾ। ਇਹ ਡਰਾਮੇ ਹੀ ਰਹਿਣੇ ਆ ਤੇ ਇਹ ਜਿਹੜਾ ਜੱਟ ਆ ਮੁੱਛਾਂ ਨੂੰ ਤਾ ਦੇ ਕੇ ਦੁਬਾਰਾ ਬਾਹਰ ਆਉਂਦਾ, ਤੁਹਾਨੂੰ ਮੈਂ ਵਿਖਾਊਂਗਾ।
ਧੰਨਵਾਦ। ਤਾਂ ਸੁਣਿਆ, ਇਹ ਸਨ ਯੂਥ akali dal ਦੇ ਸਪੋਕਸਪਰਸਨ ਅਮਨ ਵੜਿੰਗ ਜੀ। ਤਾਂ ਸਿੱਧੇ ਤੌਰ ਤੇ ਇਹਨਾਂ ਨੇ ਕਹਿਤਾ ਹੈ ਕਿ ਬਿਲਕੁਲ ਜਿਹੜਾ ਇਹ ਸਰਕਾਰਾਂ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ। ਇਹਨਾਂ ਨੇ ਜਿਵੇਂ ਹੁਣ ਗੱਲ ਕੀਤੀ ਹੈ ਕਿ ਗੱਲ ਕਹੀ ਜਾ ਰਹੀ ਹੈ ਯੁੱਧ ਨਸ਼ੇ ਵਿਰੁੱਧ ਨੂੰ ਲੈ ਕੇ ਤੇ ਮਾਮਲੇ ਹੋਰ ਦਰਜ ਕੀਤੇ ਜਾ ਰਹੇ ਨੇ। ਤਾਂ ਸਿੱਧੇ ਤੌਰ ਤੇ ਇਹਨਾਂ ਨੇ ਨਾਲ ਇਹ ਵੀ ਗੱਲ ਕਹਿਤੀ ਹੈ ਕਿ 8 ਸਾਲਾਂ ਦੇ ਵਿੱਚ ਨਹੀਂ ਇਹਨਾਂ ਤੋਂ ਕੁਝ ਹੋਇਆ ਤਾਂ 7 ਦਿਨਾਂ ਦੇ ਵਿੱਚ ਰਿਮਾਂਡ ਦੇ ਵਿੱਚ ਕੀ ਕੁਝ ਲੈ ਕੇ ਆਉਣਗੇ। ਤਾਂ ਇਹਨਾਂ ਨੇ ਕਹਿਤਾ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਉਹਨਾਂ ਨੂੰ ਜਿਹੜਾ ਮਾਨਯੋਗ ਅਦਾਲਤ ਦੇ ਵਿੱਚੋਂ ਜਿਹੜੀ ਬੇਲ ਮਿਲ ਜਾਏਗੀ, ਬਾਹਰ ਆ ਜਾਣਗੇ। ਕੋਈ ਵੀ ਉਹਨਾਂ ਦੇ ਖਿਲਾਫ ਹੈ ਜਿਹੜੀ ਕਾਨੂੰਨੀ ਕਾਰਵਾਈ ਜਿਹੜੀ ਚੱਲ ਰਹੀ ਹੈ, ਕੋਈ ਵੀ ਉਹਨਾਂ ਦੇ ਖਿਲਾਫ ਮਾਮਲਾ ਜਾਂ ਸਾਹਮਣੇ ਨਿਕਲ ਕੇ ਨਹੀਂ ਆਵੇਗਾ। ਤਾਂ ਦੇਖਦੇ ਹਾਂ ਹੁਣ 7 ਦਿਨ ਦੇ ਰਿਮਾਂਡ ਦੇ ਵਿੱਚ ਪੁੱਛਗਿੱਛ ਹੋਵੇਗੀ, ਉਸ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਵੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਉਹਨਾਂ ਤੇ 540 ਕਰੋੜ ਰੁਪਏ ਦੀ ਗੜਬੜੀ ਦੇ ਜਾਂ ਹੋਰ ਜਿਹੜੇ ਆਰੋਪ ਲਗਾਏ ਜਾ ਰਹੇ ਨੇ, ਉਹ ਸਹੀ ਸਾਬਤ ਹੁੰਦੇ ਹੈ ਜਾਂ ਨਹੀਂ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।